ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਸ਼ਰੇਆਮ, ਹਾਲਾਂਕਿ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਦੀ ਗੱਲ। ਜੇ ਆਪਾਂ ਕਹਿ ਲਈਏ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਲਈ ਦੱਸਿਆ ਵੀ ਨਹੀਂਗਾ, ਫੋਟੋ ਤੱਕ ਬਾਹਰ ਨਹੀਂ ਆਉਣ ਦਿੱਤੀ ਗਈ ਕਿ ਇਹਨਾਂ ਨੇ ਸਹੁੰ ਚੁੱਕ ਲਈ। ਤੇ ਫੇਰ ਇੱਕ ਪਾਸੇ ਜਿਹੜਾ ਜਿੱਤੇ ਹੋਏ ਐਮਪੀ ਆ ਜਿਹੜੇ ਉਹ ਹਿੰਦੂ ਰਾਸ਼ਟਰ ਦੀ ਸ਼ਰੇਆਮ ਅਸੈਂਬਲੀ ਦੇ ਵਿੱਚ ਗੱਲ ਕਰਕੇ ਜਾ ਰਹੇ ਆ, ਤੇ ਫਿਰ ਉਹ ਹਿੰਦੂ ਰਾਸ਼ਟਰ ਦੀ ਗੱਲ ਅਸੈਂਬਲੀ ਦੇ ਵਿੱਚ ਕਿਵੇਂ ਕਰ ਗਏ? ਅਸੈਂਬਲੀ ਦੇ ਵਿੱਚੋਂ ਜੇ ਭਾਈ ਅਮ੍ਰਿਤਪਾਲ ਸਿੰਘ ਦੀ ਫੋਟੋ ਤੱਕ ਨਹੀਂ ਜਾਰੀ ਹੋਣ ਦਿੱਤੀ ਗਈ, ਤੇ ਇਹਦਾ ਮਤਲਬ ਦੂਜੀਆਂ ਜਿੰਨੀਆਂ ਵੀ ਵੀਡੀਓਆਂ ਜਾਰੀ ਹੁੰਦੀਆਂ ਐਮਪੀ ਐਮਪੀਜ਼ ਦੀਆਂ ਸਹੁੰ ਖਾਣ ਦੀਆਂ, ਉਹ ਸਾਰੀਆਂ ਸਰਕਾਰ ਦੇ ਅੰਡਰ ਆ, ਸਰਕਾਰ ਵੱਲੋਂ ਜਾਰੀ ਕੀਤੀਆਂ ਜਾਂਦੀਆਂ, ਸੋਸ਼ਲ ਮੀਡੀਆ ਤੇ ਫੇਰ ਆਉਂਦੀਆਂ। ਇਹਦਾ ਮਤਲਬ ਹਿੰਦੂ ਰਾਸ਼ਟਰ ਦੀ ਜਿਹੜੀ ਗੱਲ ਆ ਐਮਪੀਜ਼ ਵੱਲੋਂ ਕੀਤੀ ਗਈ, ਉਹ ਸੋਸ਼ਲ ਮੀਡੀਆ ਤੇ ਜਾਣਬੁੱਝ ਕੇ ਪਾਈ ਗਈ ਹੈ ਬੜਾਵਾ ਦੇਣ ਦੀ ਖਾਤਰ। ਇਹਦਾ ਮਤਲਬ ਉਹਨਾਂ ਨੂੰ ਖੁੱਲ੍ਹ ਆ, ਸਿੱਖਾਂ ਨੂੰ ਕੋਈ ਖੁੱਲ੍ਹ ਨਹੀਂ। ਸੋ ਸਿੱਖਾਂ ਨੂੰ ਤਾਂ ਫਿਰ ਜੇ ਕੋਈ ਕਾਨੂੰਨ ਨਾਮ ਦੀ ਚੀਜ਼ ਹੈ ਨਹੀਂ, ਤੇ ਫਿਰ ਸਿੱਖ ਤਾਂ ਇਸੇ ਤਰ੍ਹਾਂ ਨਾਲ ਧਰਮ ਦੇ ਨਾਮ ਤੇ, ਜੇ ਹਿੰਦੂ ਆ ਵੀਰ, ਹਿੰਦੂ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਸ਼ਰੇਆਮ, ਹਾਲਾਂਕਿ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਦੀ ਗੱਲ। ਜੇ ਆਪਾਂ ਕਹਿ ਲਈਏ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਲਈ ਦੱਸਿਆ ਵੀ ਨਹੀਂਗਾ, ਫੋਟੋ ਤੱਕ ਬਾਹਰ ਨਹੀਂ ਆਉਣ ਦਿੱਤੀ ਗਈ ਕਿ ਇਹਨਾਂ ਨੇ ਸਹੁੰ ਚੁੱਕ ਲਈ। ਤੇ ਫੇਰ ਇੱਕ ਪਾਸੇ ਜਿਹੜਾ ਜਿੱਤੇ ਹੋਏ ਐਮਪੀ ਆ ਜਿਹੜੇ ਉਹ ਹਿੰਦੂ ਰਾਸ਼ਟਰ ਦੀ ਸ਼ਰੇਆਮ ਅਸੈਂਬਲੀ ਦੇ ਵਿੱਚ ਗੱਲ ਕਰਕੇ ਜਾ ਰਹੇ ਆ, ਤੇ ਫਿਰ ਉਹ ਹਿੰਦੂ ਰਾਸ਼ਟਰ ਦੀ ਗੱਲ ਅਸੈਂਬਲੀ ਦੇ ਵਿੱਚ ਕਿਵੇਂ ਕਰ ਗਏ? ਅਸੈਂਬਲੀ ਦੇ ਵਿੱਚੋਂ ਜੇ ਭਾਈ ਅਮ੍ਰਿਤਪਾਲ ਸਿੰਘ ਦੀ ਫੋਟੋ ਤੱਕ ਨਹੀਂ ਜਾਰੀ ਹੋਣ ਦਿੱਤੀ ਗਈ, ਤੇ ਇਹਦਾ ਮਤਲਬ ਦੂਜੀਆਂ ਜਿੰਨੀਆਂ ਵੀ ਵੀਡੀਓਆਂ ਜਾਰੀ ਹੁੰਦੀਆਂ ਐਮਪੀ ਐਮਪੀਜ਼ ਦੀਆਂ ਸਹੁੰ ਖਾਣ ਦੀਆਂ, ਉਹ ਸਾਰੀਆਂ ਸਰਕਾਰ ਦੇ ਅੰਡਰ ਆ, ਸਰਕਾਰ ਵੱਲੋਂ ਜਾਰੀ ਕੀਤੀਆਂ ਜਾਂਦੀਆਂ, ਸੋਸ਼ਲ ਮੀਡੀਆ ਤੇ ਫੇਰ ਆਉਂਦੀਆਂ। ਇਹਦਾ ਮਤਲਬ ਹਿੰਦੂ ਰਾਸ਼ਟਰ ਦੀ ਜਿਹੜੀ ਗੱਲ ਆ ਐਮਪੀਜ਼ ਵੱਲੋਂ ਕੀਤੀ ਗਈ, ਉਹ ਸੋਸ਼ਲ ਮੀਡੀਆ ਤੇ ਜਾਣਬੁੱਝ ਕੇ ਪਾਈ ਗਈ ਹੈ ਬੜਾਵਾ ਦੇਣ ਦੀ ਖਾਤਰ। ਇਹਦਾ ਮਤਲਬ ਉਹਨਾਂ ਨੂੰ ਖੁੱਲ੍ਹ ਆ, ਸਿੱਖਾਂ ਨੂੰ ਕੋਈ ਖੁੱਲ੍ਹ ਨਹੀਂ। ਸੋ ਸਿੱਖਾਂ ਨੂੰ ਤਾਂ ਫਿਰ ਜੇ ਕੋਈ ਕਾਨੂੰਨ ਨਾਮ ਦੀ ਚੀਜ਼ ਹੈ ਨਹੀਂ, ਤੇ ਫਿਰ ਸਿੱਖ ਤਾਂ ਇਸੇ ਤਰ੍ਹਾਂ ਨਾਲ ਧਰਮ ਦੇ ਨਾਮ ਤੇ, ਜੇ ਹਿੰਦੂ ਆ ਵੀਰ, ਹਿੰਦੂ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਸ਼ਰੇਆਮ, ਹਾਲਾਂਕਿ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਦੀ ਗੱਲ। ਜੇ ਆਪਾਂ ਕਹਿ ਲਈਏ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਲਈ ਦੱਸਿਆ ਵੀ ਨਹੀਂਗਾ, ਫੋਟੋ ਤੱਕ ਬਾਹਰ ਨਹੀਂ ਆਉਣ ਦਿੱਤੀ ਗਈ ਕਿ ਇਹਨਾਂ ਨੇ ਸਹੁੰ ਚੁੱਕ ਲਈ। ਤੇ ਫੇਰ ਇੱਕ ਪਾਸੇ ਜਿਹੜਾ ਜਿੱਤੇ ਹੋਏ ਐਮਪੀ ਆ ਜਿਹੜੇ ਉਹ ਹਿੰਦੂ ਰਾਸ਼ਟਰ ਦੀ ਸ਼ਰੇਆਮ ਅਸੈਂਬਲੀ ਦੇ ਵਿੱਚ ਗੱਲ ਕਰਕੇ ਜਾ ਰਹੇ ਆ, ਤੇ ਫਿਰ ਉਹ ਹਿੰਦੂ ਰਾਸ਼ਟਰ ਦੀ ਗੱਲ ਅਸੈਂਬਲੀ ਦੇ ਵਿੱਚ ਕਿਵੇਂ ਕਰ ਗਏ? ਅਸੈਂਬਲੀ ਦੇ ਵਿੱਚੋਂ ਜੇ ਭਾਈ ਅਮ੍ਰਿਤਪਾਲ ਸਿੰਘ ਦੀ ਫੋਟੋ ਤੱਕ ਨਹੀਂ ਜਾਰੀ ਹੋਣ ਦਿੱਤੀ ਗਈ, ਤੇ ਇਹਦਾ ਮਤਲਬ ਦੂਜੀਆਂ ਜਿੰਨੀਆਂ ਵੀ ਵੀਡੀਓਆਂ ਜਾਰੀ ਹੁੰਦੀਆਂ ਐਮਪੀ ਐਮਪੀਜ਼ ਦੀਆਂ ਸਹੁੰ ਖਾਣ ਦੀਆਂ, ਉਹ ਸਾਰੀਆਂ ਸਰਕਾਰ ਦੇ ਅੰਡਰ ਆ, ਸਰਕਾਰ ਵੱਲੋਂ ਜਾਰੀ ਕੀਤੀਆਂ ਜਾਂਦੀਆਂ, ਸੋਸ਼ਲ ਮੀਡੀਆ ਤੇ ਫੇਰ ਆਉਂਦੀਆਂ। ਇਹਦਾ ਮਤਲਬ ਹਿੰਦੂ ਰਾਸ਼ਟਰ ਦੀ ਜਿਹੜੀ ਗੱਲ ਆ ਐਮਪੀਜ਼ ਵੱਲੋਂ ਕੀਤੀ ਗਈ, ਉਹ ਸੋਸ਼ਲ ਮੀਡੀਆ ਤੇ ਜਾਣਬੁੱਝ ਕੇ ਪਾਈ ਗਈ ਹੈ ਬੜਾਵਾ ਦੇਣ ਦੀ ਖਾਤਰ। ਇਹਦਾ ਮਤਲਬ ਉਹਨਾਂ ਨੂੰ ਖੁੱਲ੍ਹ ਆ, ਸਿੱਖਾਂ ਨੂੰ ਕੋਈ ਖੁੱਲ੍ਹ ਨਹੀਂ। ਸੋ ਸਿੱਖਾਂ ਨੂੰ ਤਾਂ ਫਿਰ ਜੇ ਕੋਈ ਕਾਨੂੰਨ ਨਾਮ ਦੀ ਚੀਜ਼ ਹੈ ਨਹੀਂ, ਤੇ ਫਿਰ ਸਿੱਖ ਤਾਂ ਇਸੇ ਤਰ੍ਹਾਂ ਨਾਲ ਧਰਮ ਦੇ ਨਾਮ ਤੇ, ਜੇ ਹਿੰਦੂ ਆ ਵੀਰ, ਹਿੰਦੂ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਆ ਸ਼ਰੇਆਮ, ਹਾਲਾਂਕਿ ਭਾਰਤ ਦੇ ਵਿੱਚ ਹਿੰਦੂ ਰਾਸ਼ਟਰ ਦੀ ਗੱਲ, ਜੇ ਆਪਾਂ ਕਹਿ ਲਈਏ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਲਈ ਦੱਸਿਆ ਵੀ ਨਹੀਂਗਾ, ਫੋਟੋ ਤੱਕ ਬਾਹਰ ਨਹੀਂ ਆਉਣ ਦਿੱਤੀ ਗਈ ਕਿ ਇਹਨਾਂ ਨੇ ਸਹੁੰ ਚੁੱਕ ਲਈ। ਤੇ ਫੇਰ ਇੱਕ ਪਾਸੇ ਜਿਹੜਾ ਜਿੱਤੇ ਹੋਏ ਐਮਪੀ ਆ ਜਿਹੜੇ ਉਹ ਹਿੰਦੂ ਰਾਸ਼ਟਰ ਦੀ ਸ਼ਰੇਆਮ ਅਸੈਂਬਲੀ ਦੇ ਵਿੱਚ ਗੱਲ ਕਰਕੇ ਜਾ ਰਹੇ ਆ, ਤੇ ਫਿਰ ਉਹ ਹਿੰਦੂ ਰਾਸ਼ਟਰ ਦੀ ਗੱਲ ਅਸੈਂਬਲੀ ਦੇ ਵਿੱਚ ਕਿਵੇਂ ਕਰ ਗਏ? ਅਸੈਂਬਲੀ ਦੇ ਵਿੱਚੋਂ ਜੇ ਭਾਈ ਅਮ੍ਰਿਤਪਾਲ ਸਿੰਘ ਦੀ ਫੋਟੋ ਤੱਕ ਨਹੀਂ ਜਾਰੀ ਹੋਣ ਦਿੱਤੀ ਗਈ, ਤੇ ਇਹਦਾ ਮਤਲਬ ਦੂਜੀਆਂ ਜਿੰਨੀਆਂ ਵੀ ਵੀਡੀਓਆਂ ਜਾਰੀ ਹੁੰਦੀਆਂ ਐਮਪੀ ਐਮਪੀਜ਼ ਦੀਆਂ ਸਹੁੰ ਖਾਣ ਦੀਆਂ, ਉਹ ਸਾਰੀਆਂ ਸਰਕਾਰ ਦੇ ਅੰਡਰ ਆ, ਸਰਕਾਰ ਵੱਲੋਂ ਜਾਰੀ ਕੀਤੀਆਂ ਜਾਂਦੀਆਂ, ਸੋਸ਼ਲ ਮੀਡੀਆ ਤੇ ਫੇਰ ਆਉਂਦੀਆਂ। ਇਹਦਾ ਮਤਲਬ ਹਿੰਦੂ ਰਾਸ਼ਟਰ ਦੀ ਜਿਹੜੀ ਗੱਲ ਆ ਐਮਪੀਜ਼ ਵੱਲੋਂ ਕੀਤੀ ਗਈ, ਉਹ ਸੋਸ਼ਲ ਮੀਡੀਆ ਤੇ ਜਾਣਬੁੱਝ ਕੇ ਪਾਈ ਗਈ ਹੈ ਬੜਾਵਾ ਦੇਣ ਦੀ ਖਾਤਰ। ਇਹਦਾ ਮਤਲਬ ਉਹਨਾਂ ਨੂੰ ਖੁੱਲ੍ਹ ਆ, ਸਿੱਖਾਂ ਨੂੰ ਕੋਈ ਖੁੱਲ੍ਹ ਨਹੀਂ। ਸੋ ਸਿੱਖਾਂ ਨੂੰ ਤਾਂ ਫਿਰ ਜੇ ਕੋਈ ਕਾਨੂੰਨ ਨਾਮ ਦੀ ਚੀਜ਼ ਹੈ ਨਹੀਂ, ਤੇ ਫਿਰ ਸਿੱਖ ਤਾਂ ਇਸੇ ਤਰ੍ਹਾਂ ਨਾਲ ਧਰਮ ਦੇ ਨਾਮ ਤੇ, ਜੇ ਹਿੰਦੂ ਆ ਵੀਰ, ਹਿੰਦੂ।